ਇੱਥੋਂ ਨਹੀਂ ਟੁੱਟਿਆ ਸੀ ਅੱਗੇ?
ਅੱਗੇ ਐਂ ਟੁੱਟ ਜਾਂਦਾ ਨਾ, ਇੱਥੋਂ ਪਾਣੀ ਬਹੁਤ ਚੜ੍ਹਦਾ, ਇੱਥੋਂ ਆ ਕੇ ਪਾਣੀ ਐਂ ਉੱਤੋਂ ਵੱਜਦਾ।
ਤਾਰੋਂ ਪਾਰ ਲੱਗੇ ਵੀ ਚਾਰ। ਤਾਰੋਂ ਪਾਰ ਚਾਰ ਆ, ਇੱਕ, ਦੋ, ਤਿੰਨ, ਆਹ ਤਾਰ ਤੋਂ ਆਹ ਸੈਂਟਰ ਵਿੱਚ।
ਇੱਥੇ ਆਏ ਆਪਾਂ ਉਦੋਂ।
ਹਾਂਜੀ, ਇੱਥੇ ਆਏ।
ਹਾਂਜੀ, ਹਾਂਜੀ।
ਨਦੀ ਵਾਲੇ ਪਾਸਿਓਂ, ਹੈਨਾ?
ਜਦੋਂ ਸਰ ਪਿਛਲੀ ਵਾਰੀ ਤੁਸੀਂ ਆਏ ਸੀ ਉੱਥੇ ਖੜੇ।
ਉਹ ਉੱਥੇ।
ਆਪਾਂ ਦੋ ਹੋਰ।
ਹਾਂ। ਹੁਣ ਇਹ ਇੱਧਰ ਥੱਲੇ ਜਾਂਦੇ ਨੇ।
ਹਾਂ, ਉਹ 22 ਨੰਬਰ ਤੱਕ 22 ਲਾਏ ਪੂਰੇ।
ਹਾਂ।
ਹਾਂਜੀ।
22 ਲੱਗ ਗਏ।
ਹਾਂਜੀ।
ਅੱਛਾ।
ਸਾਰੇ BSF ਕਰਕੇ ਨਾ ਜਿਹੜਾ ਇਹਨਾਂ ਦੀ ਛਾਉਣੀ ਤੁਰਨ ਦੀ।
ਹਾਂ।
ਰੜਨੀ ਨਾ ਤਾਰਾਂ ਸਾਰੀਆਂ ਇਹਨਾਂ ਦੀਆਂ।
ਹਾਂ।
ਉਦੋਂ ਇਹ ਉਸ ਹਿਸਾਬ ਨਾਲ ਬਣਾਇਆ ਸੀ ਆਪਾਂ।
ਅੱਛਾ।
ਹਾਂਜੀ।
ਪਰ ਇਹ ਇਹਨਾਂ ਦਾ ਹੁਣ ਪਾਣੀ ਇਹਨਾਂ ਦੇ ਜਾਣ ਦਾ ਲੱਗ ਗਿਆ ਨਾ, ਇੱਧਰ ਨੂੰ ਜਾਂਦਾ।
ਹਾਂ, ਹੁਣ ਇੱਧਰ ਵੀ ਹੁਣ ਤਿਆਰ ਤੇ ਕੀਤਾ ਹੋਇਆ, ਤੁਹਾਨੂੰ ਪਤਾ ਹੀ ਆ ਉਹ ਵੀ।
ਉਹ ਕਿੰਨੇ ਕਿੰਨੇ ਲਾਵਾਂ?
ਸਾਹਿਬ, ਅੱਜ ਵੱਖ-ਵੱਖ ਪੋਸਟਾਂ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਇਹ ਪੰਜਗਰਾਈਂ ਵੱਲ ਵਿਧਾਨ ਸਭਾ ਹਲਕਾ ਅਜਨਾਲੇ ਦਾ ਪਿੰਡ ਹੈ ਤੇ BSF ਦੀ ਚੌਂਕੀ ਹੈ। ਇਹ ਆਪਾਂ ਬਿਲਕੁਲ ਪਾਕਿਸਤਾਨ ਦੀ ਦੁਕਾਨ, ਸਾਹਮਣੇ ਪਾਕਿਸਤਾਨ ਹੈ, ਬਸ ਪਾਕਿਸਤਾਨ ਤੇ ਖੜੇ ਸਮਝ ਲਓ ਦੁਕਾਨ। ਇੱਥੋਂ ਕੀ ਦੇਖਣ ਕੀ ਆਏ ਆ ਕਿ ਇੱਧਰੋਂ ਰਾਵੀ ਜਿਹੜਾ ਦਰਿਆ ਆ, ਇਹ ਸੱਪ ਦੀ ਤੌਰ ਤੇ ਚੱਲਦਾ। ਇਹ ਪਿੱਛੋਂ ਜਿਹੜਾ ਪਾਕਿਸਤਾਨ ਚੱਲ ਜਾਂਦਾ, ਇੱਥੋਂ ਮੁੜ ਕੇ ਆਉਂਦਾ। ਫਿਰ ਜਦੋਂ ਇਹ ਮੁੜ ਕੇ ਆਉਂਦਾ, ਇਹ ਫਿਰ ਬਹੁਤ ਸਪੀਡ ਨਾਲ ਆਉਂਦਾ। ਇਹਦੇ ਚ ਪਾਣੀ ਇੰਨਾ ਜ਼ਿਆਦਾ ਹੁੰਦਾ ਕਿ ਇੱਥੇ ਖਲੋਤਾ ਨਹੀਂ ਜਾਂਦਾ ਜਿੱਥੇ ਆਪਾਂ ਖਲੋਤੇ, ਇੱਥੇ ਪਾਣੀ ਪਾਣੀ ਹੋ ਜਾਂਦਾ। ਅੱਜ ਪਾਣੀ ਜਿਹੜਾ 10,000 ਕਿਊਸਕ ਆ, ਪਿਛਲੇ ਸਾਲ 2.25 ਲੱਖ ਕਿਊਸਕ ਪਾਣੀ ਆ ਗਿਆ। ਮਤਲਬ ਇੰਨਾ ਪਾਣੀ, 2.25 ਲੱਖ ਸੀਗਾ, ਪਾਣੀ ਪਾਣੀ ਸਭ ਹਰ ਪਾਸੇ। ਉਹ ਵੇਖਣੇ ਆਏ ਆ ਪਿਓ ਆਪਾਂ ਆਪਣੇ ਸਪਾ ਜਿਹੜੇ ਆ ਉਹ ਬੰਨੇ ਆ ਪੱਥਰ ਦੇ ਤੋੜ। ਇੱਧਰੋਂ ਤੇ ਪਾਣੀ ਮਤਲਬ ਇੱਧਰੋਂ ਢਾਹ ਲਾਉਣੀ ਢਾਹਤੀ ਆ, ਢਾਹ ਲੱਗਦੀ ਆਪਣੀ ਜ਼ਮੀਨ ਨੂੰ, ਕਾਫੀ ਜ਼ਮੀਨ ਪਿਛਲੀ ਨਾ ਆਪਣੀ ਆ ਗਈ ਇਹਦੇ ਵਿੱਚ, ਦਰਿਆ ਲੈ ਗਿਆ ਖਿੱਚ ਕੇ। ਪਰ ਹੁਣ ਘਮਰਾਵਾਂ ਦੀ ਪਿੰਡ ਦੀ ਇੱਕ ਪ੍ਰੋਬਲਮ ਆ, ਉਹਦਾ ਇੱਕ ਐਸਟੀਮੇਟ ਭੇਜਿਆ ਸਰ, ਤੇ ਉਹ ਮੈਂ ਜਾ ਕੇ ਹੁਣ ਮਿਨਿਸਟਰ ਸਾਹਿਬ ਨਾਲ ਗੱਲ ਕਰਦਾ, ਉਹਦਾ ਥੋੜਾ ਫੰਡ ਆਉਣ ਵਾਲਾ। ਬਸ ਜੇ ਅਸੀਂ ਉਹ ਕਰਤਾ 5-7 ਦਿਨ ਦੇ ਵਿੱਚ, ਤੇ ਫਿਰ ਇੱਧਰੋਂ ਸਾਰਾ ਏਰੀਆ ਜਿਹੜਾ ਸੇਫ ਹੋ ਜਾਊਗਾ। ਤੇ ਉਹ ਦੇਖਣ ਆਏ ਆ, ਕਿਉਂਕਿ BSF ਦੇ ਜਵਾਨ ਵੀ ਵਿਚਾਰੇ ਕਿੱਥੇ ਸਟਰਗਲ ਕਰਦੇ, ਇੱਥੇ ਰਾਤ ਪਹਿਰਾ ਦੇਣਾ ਕੋਈ ਸੌਖੀ ਗੱਲ ਹੈ? ਇੱਥੇ ਕੋਈ ਕੰਡਿਆਂ ਵਾਲੀ ਤਾਰ ਨਹੀਂ, ਕੁਛ ਨਹੀਂ। ਜਦੋਂ ਮਰਜ਼ੀ ਦੇਸ਼ ਵਿਰੋਧੀ ਅਨਸਰ ਜਿਹੜੇ ਇੱਥੋਂ ਲੰਘ ਸਕਦੇ ਆ। ਪਰ ਸਾਡੇ ਜਵਾਨ ਵਿਚਾਰੇ ਸਾਰੀ ਸਾਰੀ ਰਾਤ ਖੜੇ ਰਹਿੰਦੇ, ਕਈ ਵਾਰ ਪਾਣੀ 'ਚ ਖੜੇ ਰਹਿੰਦੇ, ਜਿੱਦਾਂ ਉਹ ਮੁੰਡਾ ਖੁਦ ਦਮ ਲੈ ਕੇ ਉੱਥੇ ਖੜਾ, ਤੇ ਕਈ ਵਾਰ ਅੱਗੇ ਜਾ ਕੇ ਅੰਦਰ ਵੱਧ 'ਚ ਜਾ ਕੇ ਖੜਨਾ ਪੈਂਦਾ ਰਾਤ ਨੂੰ, ਲਾਈਟਾਂ ਜਗਾਉਣੀਆਂ ਪੈਂਦੀਆਂ, ਉਹ ਲਾਈਟਾਂ ਲੱਗੀਆਂ, ਬਹੁਤ ਔਖੀ ਡਿਊਟੀ ਹੈ ਇਹਨਾਂ ਦੀ। ਸੋ ਉਹ ਮੈਂ ਦੇਖਣ ਆਇਆ ਸੀ ਕਿ ਮਤਲਬ ਹੜ੍ਹਾਂ ਤੋਂ ਪਹਿਲਾਂ ਆਪਾਂ ਦੇਖ ਲਈਏ ਕਿ ਕਿੱਥੇ ਕਿੱਥੇ ਸਾਡੀ ਕਿਤੇ ਕੋਈ ਜੇ ਕਮਜ਼ੋਰੀ ਹੈ, ਉਹਨੂੰ ਕਿੱਦਾਂ ਕੰਟਰੋਲ ਕਰਨਾ, ਉਹ ਦੇਖਣਾ।
BSF ਦੇ ਅਧਿਕਾਰੀਆਂ ਨੂੰ ਮਿਲੇ ਜੇ, ਉਹਨਾਂ ਦੀਆਂ ਨਾਲ ਵੀ ਗੱਲਬਾਤ ਕੀਤੀ ਹੈ?
ਕੀਤੀ ਗਈ ਹੈ।
ਹਾਂ, ਕਿਸਾਨਾਂ ਨੂੰ ਮਿਲੇ, ਕਿਉਂਕਿ ਇੱਥੇ ਕਿਸਾਨਾਂ ਦੀ, ਇਹ ਦੇਖੋ ਮੇਰੇ ਲਾਗੇ ਕਿਸਾਨ ਖੜਾ ਘਮਰਾਵਾਂ ਦਾ। ਇਹਦਾ 80 ਲੱਖ ਦਾ ਨੁਕਸਾਨ ਹੋ ਗਿਆ। ਇਹਦੀ ਜ਼ਮੀਨ ਉੱਥੋਂ ਅੱਗੋਂ ਦਰਿਆ ਸਾਰੀ ਆਪਣੇ 'ਚ ਖਿੱਚ ਕੇ ਲੈ ਗਿਆ। ਸਮਝਦੇ ਕਿ ਨਹੀਂ ਗੱਲ? ਔਰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿਹਾ ਸੀਗਾ ਕਿ ਇੱਕ ਇੰਡੀਆ ਗਵਰਨਮੈਂਟ ਨਾਲ ਗੱਲ ਕਰਕੇ, ਕਿਉਂਕਿ ਦਰਿਆਵਾਂ ਦਾ ਇਸ਼ੂ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਹੁੰਦਾ, ਵੀ ਜਿਹੜੇ ਆਪਾਂ ਮੁਆਵਜ਼ਾ ਦਿੰਦੇ ਹਾਂ, ਜਿੱਥੇ ਹੜ੍ਹ ਮਾਰ ਕਰ ਗਿਆ, ਕੋਈ ਫਸਲ ਬਰਬਾਦ ਹੋ ਗਈ, ਕੁਛ ਹੋ ਗਿਆ, ਘੱਟ ਹੱਥ ਗਿਆ, ਉਹ ਤਾਂ ਪੈਸੇ ਦੇ ਦਿੰਦੇ ਆ। ਪਰ ਕਾਨੂੰਨ ਦੇ ਵਿੱਚ ਇੱਕ ਸੋਧ ਕਰੋ ਕਿ ਜਿਹੜੀ ਕਿਸਾਨਾਂ ਦੀ ਜ਼ਮੀਨ ਦਰਿਆ ਲੈ ਜਾਂਦਾ, ਤੇ ਉਹ ਵੀ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਉਹ ਸੀਐਮ ਸਾਹਿਬ ਨੇ ਦਿੱਲੀ ਉਹ ਭੇਜਿਆ। ਦਿੱਲੀ ਉਹਨਾਂ ਨੇ ਜਿਹੜੇ ਪਹਿਲੇ ਮਿਨਿਸਟਰ ਸੀਗੇ, ਉਹਨਾਂ ਨਾਲ ਵੀ ਗੱਲ ਕੀਤੀ ਸੀਗੀ ਵੀ ਇਹਦਾ ਕੀਤਾ ਜਾਵੇ। ਔਰ ਮੈਂ ਵੀ ਐਗਰੀਕਲਚਰ ਮਿਨਿਸਟਰ ਆਫ ਇੰਡੀਆ ਨਾਲ ਉਦੋਂ ਗੱਲ ਕੀਤੀ ਸੀ ਕਿ ਸਾਨੂੰ ਇਹਦਾ ਕੋਈ ਸੋਲੂਸ਼ਨ ਕੱਢ ਕੇ ਦਿਓ, ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਦਰਿਆ ਰੋੜ੍ਹ ਕੇ ਲੈ ਜਾਂਦੀ। ਸੋ ਇਹਦੇ ਲਈ ਆਪਾਂ ਫਾਈਟ ਜਿਹੜੀ ਕਰ ਰਹੇ, ਜੇ ਹੁਣ ਵੀ ਲੋੜ ਪਈ ਤੇ ਸੀਐਮ ਸਾਹਿਬ 23 ਤਰੀਕ ਨੂੰ ਅੰਮ੍ਰਿਤਸਰ ਆ ਰਹੇ, ਉਹਨਾਂ ਨੂੰ ਪੁੱਛਾਂਗੇ ਕਿ ਜੇ ਮਤਲਬ ਤੁਹਾਡੀ ਗੱਲ ਹੋਈ ਹੈ ਤੇ ਆਪ ਜਾ ਕੇ ਦਿੱਲੀ ਪੈਰਵਾਈ ਕਰਕੇ, ਕਿਉਂਕਿ ਮੇਰੇ ਮਨ 'ਚ ਆ ਕਿ ਯਾਰ ਆਪਣੇ ਸੈਂਕੜੇ ਕਿਸਾਨ ਨੇ ਉੱਪਰ ਗੁਰਦਾਸਪੁਰ ਤੋਂ ਲੈ ਕੇ, ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਆ ਗਈ, ਦਰਿਆ ਲੈ ਗਿਆ ਵਿਚਾਰਿਆਂ ਨੂੰ, ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ, ਕੁਛ ਨਹੀਂ ਮਿਲਣਾ। ਪਿਛਲੀ ਵਾਰ ਤਾਂ ਇੱਥੇ ਏਡੇ ਏਡੇ ਵੱਡੇ ਪਪਲਰ ਸੀਗੇ, ਉਹ ਵੀ ਇਹਨਾਂ ਦੇ ਵਿੱਚੇ ਲੈ ਗਏ। ਮੈਂ ਉੱਥੇ ਹੀ, ਮੇਰੇ ਹੁੰਦਿਆਂ ਢਾਹ ਲੱਗੀ, ਮੇਰੇ ਹੁੰਦਿਆਂ ਰੁੱਖ ਡਿੱਗਦੇ ਜਾਂਦੇ ਤੇ ਰੋਣ ਨਿਕਲਦਾ ਆਪਣਾ ਵੀ ਯਾਰ ਕਿਸਾਨ ਦਾ ਕੀ ਬਣਿਆ। ਸਮਝਦੇ ਕਿ ਨਹੀਂ? ਸੋ ਮੈਂ ਉਹੀ ਦੇਖਣ ਆਇਆ ਵੀ ਜੇ ਐਤਕਾਂ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਉਹਦਾ ਮਤਲਬ ਹੱਲ ਕੀ ਕਰਨਾ, ਉਹਦਾ ਮੁਕਾਬਲਾ ਕਿੱਦਾਂ ਕਰਨਾ। ਸੋ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦਾ ਨੁਕਸਾਨ ਜਿਹੜਾ ਉਹਦੀ ਪੂਰਤੀ ਕਰਨੀ ਸਾਡੀ ਡਿਊਟੀ ਹੈ। ਤੇ ਆਪਾਂ ਕਾਫੀ ਕੁਝ ਕਰ ਰਹੇ ਹਾਂ, ਪਰ ਇਹਨਾਂ ਦਾ ਜਿੰਨਾ ਚਿਰ ਤੱਕ ਜਿਹੜੀ ਦਰਿਆ ਬੁਰਦ ਉਹਨੂੰ ਕਹਿੰਦੇ ਜ਼ਮੀਨ ਨੂੰ, ਉਹ ਮਤਲਬ ਇਹ ਤੇ ਮਾਲ ਮਹਿਕਮੇ ਦੇ ਵਿੱਚ ਹੈ, ਜਿੰਨਾ ਚਿਰ ਤੱਕ ਇਹ ਦਰਿਆ ਬੁਰਦ ਜ਼ਮੀਨਾਂ ਦਾ ਮੁਆਵਜ਼ਾ ਨਹੀਂ ਮਿਲਦਾ, ਓਨੇ ਚਿਰ ਤੱਕ ਕੋਈ ਗੱਲ ਨਹੀਂ ਕਿ ਉਹ ਮੁਆਵਜ਼ਾ ਦੇਣ ਲਈ ਉਹ ਮੈਂ ਸਟਰਗਲ ਕਰ ਰਿਹਾ ਕਿ ਆਪਣੇ ਬਾਰਡਰ ਦੇ ਉੱਤੇ ਜਿੰਨੀ ਇਹ ਜ਼ਮੀਨ ਹੈ, ਇਹਦੀ ਇਕੱਲੀ ਸਤਲੁਜ ਦੀ, ਬਿਆਸ ਦੀ, ਘੱਗਰ ਦੀ, ਘੱਗਰ ਦਰਿਆ ਨੇ ਕਿੰਨੀਆਂ ਜ਼ਮੀਨਾਂ ਖਰਾਬ ਕੀਤੀਆਂ, ਤੇ ਉਹ ਜ਼ਮੀਨਾਂ ਦਾ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ, ਮੇਰੀ ਇਹ ਮੰਗ ਹੈ।
ਠੀਕ।